ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਮਿਕਸ ਸਬਜ਼ੀ। ਤੇ ਇੱਥੇ ਆਪਾਂ ਮਿਕਸ ਸਬਜ਼ੀ ਕੱਟ ਲਈ ਸੀ ਤੇ ਇੱਥੇ ਮੈਂ ਲਏ ਸੀ ਦੋ ਆਲੂ ਕੱਟ ਲਏ ਸੀ, ਫਲੀਆਂ ਕੱਟੀਆਂ ਸੀ, ਇੱਥੇ ਲੰਬੇ ਆਪਾਂ ਪਿਆਜ਼ ਕੱਟੇ ਸੀ ਤੇ ਇੱਧਰ ਲਈ ਜੀ ਆਪਾਂ ਗੋਭੀ ਤੇ ਇੱਧਰ ਲਈਆਂ ਸੀ ਭਿੰਡੀਆਂ ਤੇ ਭਿੰਡੀਆਂ ਨੂੰ ਮੈਂ ਲੰਬਾ ਲੰਬਾ ਕੱਟ ਲਿਆ ਸੀ। ਤੇ ਹੁਣ ਅਸੀਂ ਇਹਨੂੰ ਫਰਾਈ ਕਰ ਲਵਾਂਗੇ। ਇੱਥੇ ਕੜਾਈ ਦੇ ਵਿੱਚ ਪਾਤਾ ਅਸੀਂ ਰਿਫਾਈਂਡ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਪਾ ਦੇਵਾਂਗੇ। ਆਲੂਆਂ ਨੂੰ 2 ਮਿੰਟ ਮੈਂ ਫਰਾਈ ਕਰ ਲਿਆ ਸੀ ਤੇ ਹੁਣ ਅਸੀਂ ਗੋਭੀ ਪਾ ਦੇਵਾਂਗੇ। ਆਲੂਆਂ ਨੂੰ ਆਪਾਂ 2 ਮਿੰਟ ਪਹਿਲੇ ਫਰਾਈ ਕੀਤਾ ਸੀ, ਆਲੂ ਜਿਹੜੇ ਜਲਦੀ ਗਲ ਜਾਣਗੇ। 2 ਮਿੰਟ ਮੈਂ ਢੱਕ ਕੇ ਪਕਾਇਆ ਸੀ ਤੇ ਦੋਨੇ ਚੀਜ਼ਾਂ ਫਰਾਈ ਹੋ ਗਈਆਂ ਸੀ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚੋਂ ਇਹਨਾਂ ਨੂੰ ਪਲੇਟ ਵਿੱਚ ਰੱਖ ਦੇਵਾਂਗੇ ਕੱਢ ਕੇ। ਹੁਣ ਅਸੀਂ ਆਹ ਸਾਰੀਆਂ ਸਬਜ਼ੀਆਂ ਨੂੰ ਇੱਕੋ ਵਾਰੀ ਫਰਾਈ ਕਰ ਲਵਾਂਗੇ। ਭਿੰਡੀਆਂ, ਫਲੀਆਂ, ਪਿਆਜ਼ ਫਰਾਈ ਹੋ ਗਏ ਤੇ ਇਹ ਆਪਾਂ ਤੇਲ ਦੇ ਵਿੱਚੋਂ ਇਹਨਾਂ ਨੂੰ ਹੀ ਪਲੇਟ ਵਿੱਚ ਰੱਖ ਦਾਂਗੇ ਕੱਢ ਕੇ। ਉਸੇ ਕੜਾਈ ਤੇਲ ਦੇ ਵਿੱਚ ਇੱਥੇ ਪਾ ਦੇਵਾਂਗੇ ਸਾਬਤ ਜੀਰਾ, ਧਨੀਆ। ਇੱਥੇ ਮੈਂ ਧਨੀਏ ਨੂੰ ਥੋੜਾ ਦਰਦਰਾ ਕਰ ਲਿਆ ਸੀ ਤੇ ਹਿੰਗ। ਤੇ ਇਹ ਜੀਰੇ ਨੂੰ ਭੁੰਨ ਲੈਨੇ ਆ। ਇੱਥੇ ਲਿਆ ਜੀ ਆਪਾਂ ਅਦਰਕ ਤੇ ਲਸਣ, ਇਹਨਾਂ ਨੂੰ ਭੁੰਨ ਲਵਾਂਗੇ। 2 ਮਿੰਟ ਵਾਸਤੇ ਅਦਰਕ ਲਸਣ ਨੂੰ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਇੱਥੇ ਮੈਂ ਪਿਆਜ਼ ਕੱਟੇ ਸੀ ਲੰਬੇ। ਪਿਆਜ਼ਾਂ ਨੂੰ ਵੀ 2-3 ਮਿੰਟ ਵਾਸਤੇ ਭੁੰਨ ਕੇ ਤਿਆਰ ਕਰ ਲਵਾਂਗੇ। ਪਿਆਜ਼ਾਂ ਨੂੰ ਅਸੀਂ ਭੁੰਨ ਲਿਆ ਸੀ ਤੇ 1 ਚਮਚਾ ਆਪਾਂ ਨਮਕ ਪਾ ਦੇਵਾਂਗੇ, 1 ਚਮਚਾ ਕਸ਼ਮੀਰੀ ਲਾਲ ਮਿਰਚ ਪਾਊਡਰ, ਅੱਧਾ ਚਮਚਾ ਕਾਲੀ ਮਿਰਚ, ਥੋੜੀ ਜਿਹੀ ਪਾ ਦਾਂਗੇ ਇੱਥੇ ਦੇਗੀ ਮਿਰਚ।
ਅੱਧੇ ਤੋਂ ਵੀ ਘੱਟ ਹਲਦੀ ਪਾਊਡਰ, 1 ਚਮਚਾ ਪਾਵਾਂਗੇ ਧਨੀਆ ਪਾਊਡਰ, ਥੋੜਾ ਜਿਹਾ ਪਾ ਦੇਵਾਂਗੇ ਗਰਮ ਮਸਾਲਾ। ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਇੱਥੇ ਪਾ ਦੇਵਾਂਗੇ ਟਮਾਟਰਾਂ ਦੇ ਪਿਊਰੀ ਤੇ ਥੋੜ੍ਹੀਆਂ ਜਿਹੀਆਂ ਮੈਂ ਹਰੀਆਂ ਮਿਰਚਾਂ ਦੋ ਤਿੰਨ ਵਿੱਚ ਪਾਤੀਆਂ ਸੀ ਕੁੱਟ ਕੇ। ਤੜਕੇ ਨੂੰ ਹੁਣ 4-5 ਮਿੰਟ ਵਾਸਤੇ ਪਕਾ ਦੇਵਾਂਗੇ। ਇੱਥੇ ਮੈਂ ਦੋ ਤਿੰਨ ਹਰੀਆਂ ਮਿਰਚਾਂ ਨੂੰ ਕੱਟ ਲਿਆ ਸੀ ਤੇ ਹੁਣ ਆਪਾਂ ਮਸਾਲੇ ਨੂੰ ਢੱਕ ਕੇ ਪਕਾ ਲਵਾਂਗੇ। ਮਸਾਲੇ ਨੂੰ ਚੈੱਕ ਕਰ ਲਵਾਂਗੇ। ਮਸਾਲੇ ਨੇ ਤੇਲ ਛੱਡ ਦਿੱਤਾ, ਮਸਾਲਾ ਭੁੱਜ ਗਿਆ ਬਹੁਤ ਵਧੀਆ ਤਰੀਕੇ ਨਾਲ। ਤਾਂ ਹੁਣ ਅਸੀਂ ਇਹਦੇ ਵਿੱਚ ਸਬਜ਼ੀਆਂ ਪਾ ਦੇਵਾਂਗੇ ਜਿਹੜੀਆਂ ਆਪਾਂ ਫਰਾਈ ਕੀਤੀਆਂ ਸੀ। ਸਬਜ਼ੀਆਂ ਨੂੰ ਮਿਕਸ ਕਰ ਦੇਵਾਂਗੇ। ਸਬਜ਼ੀ ਦੇ ਵਿੱਚ ਪਾ ਦਾਂਗੇ ਆਪਾਂ ਅੰਬਚੂਰ ਪਾਊਡਰ। ਸਬਜ਼ੀ ਨੂੰ ਆਪਾਂ ਮਿਕਸ ਕਰ ਦੇਵਾਂਗੇ। ਤੇ ਜੇ ਆਪਾਂ ਸਬਜ਼ੀਆਂ ਖਾ ਖਾ ਕੇ ਅੱਕ ਗਏ ਆ ਤੇ ਆਪਾਂ ਮਿਕਸ ਸਬਜ਼ੀ ਬਣਾ ਕੇ ਤਿਆਰ ਕਰ ਲਵਾਂਗੇ ਤੇ ਬਹੁਤ ਜ਼ਿਆਦਾ ਇਹ ਟੇਸਟ ਲੱਗਦੀ ਹੈ ਮਿਕਸ ਸਬਜ਼ੀ। ਤੇ ਇਹ ਆਪਾਂ ਸਫ਼ਰ 'ਚ ਜਾਣਾ ਹੋਵੇ ਤਾਂ ਵੀ ਆਪਾਂ ਨਾਲ ਲੈ ਸਕਦੇ ਹਾਂ। ਤੇ ਸਬਜ਼ੀ ਨੂੰ ਆਪਾਂ ਮਿਕਸ ਕਰ ਲਿਆ ਸੀ ਤੇ 2-3 ਮਿੰਟ ਵਾਸਤੇ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਬਣ ਕੇ ਤਿਆਰ ਆ ਤੇ ਸਬਜ਼ੀ ਦੇ ਵਿੱਚ ਆਪਾਂ ਥੋੜਾ ਜਿਹਾ ਧਨੀਆ ਪਾ ਦੇਵਾਂਗੇ। ਸਬਜ਼ੀ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਤੇ ਜੇ ਤੁਹਾਨੂੰ ਮੇਰੇ ਮਿਕਸ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।